ਅੱਜ ਤੁਸੀਂ ਦੇਖੋ, ਐਡਾ ਗੰਭੀਰ ਮੁੱਦਾ ਹੈ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਝਾੜੂ ਵਾਲਾ, ਕੋਈ ਬੀਜੇਪੀ ਵਾਲਾ ਤੁਹਾਨੂੰ ਨਜ਼ਰ ਆ ਰਿਹਾ? ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ, ਮੈਂ ਕਿਸੇ ਇੰਡਸਟਰੀ ਦੇ ਉਲਟ ਨਹੀਂ। ਇੰਡਸਟਰੀ ਆਊਗੀ, ਸਟੇਟ ਦੀ ਗਰੋਥ ਹੋਊਗੀ, ਪਰ ਇੰਡਸਟਰੀ ਨੂੰ ਇਹ ਜਾਣ ਲੈਣਾ ਚਾਹੀਦਾ ਕਿ ਸਾਨੂੰ ਨੋਰਮ ਤੇ ਨਿਯਮ ਜਿਹੜੇ ਨੇ ਉਹ ਅਪਣਾਉਣੇ ਪੈਣਗੇ। ਪਾਣੀ ਗੰਦਾ ਨਹੀਂ ਸੁੱਟਿਆ ਜਾਊਗਾ। ਤੁਸੀਂ ਕਿਤੇ ਵੀ ਜਾਓ ਕਿਸੇ ਸਟੇਟ ਦੇ ਵਿੱਚ ਵੀ, ਇੰਨਾ ਮਾਹੌਲ ਤੇ ਗੰਦਾ ਕਿਤੇ ਹੈ ਹੀ ਨਹੀਂ।
ਐਮਐਲਏ ਸਾਹਿਬ ਨੇ ਤਾਂ ਜੀ ਨੀਂਹ ਪੱਥਰ ਤੋੜਤਾ, ਹਾਈਡਰਾ ਲਿਆ ਕੇ ਭੰਨਿਆ, ਕਹਿੰਦੇ ਦੋ ਠੋਲੇ ਹੋਰ ਇਹਦੇ ਉੱਤੇ ਮਾਰ। ਉਹ ਕਹਿੰਦੇ ਮੈਨੂੰ ਚਿੜਾਉਂਦਾ ਇਹ ਜਦੋਂ ਮੈਂ ਇਹਦੇ ਕੋਲੋਂ ਲੰਘਦਾ, ਬਈ ਤੂੰ ਜੇ ਉਹ ਕੰਮ ਕੀਤਾ ਨਹੀਂ ਜਿਹਦੇ ਕਰਕੇ ਪੱਥਰ ਲਾਇਆ ਸੀ। ਹੁਣ ਤੁਸੀਂ ਉਹਨਾਂ ਨੂੰ ਚੰਗਾ ਕਹੋਗੇ ਫਿਰ ਕਿ ਮਾੜਾ ਕਹੋਗੇ?
ਮੈਂ ਤਜਿੰਦਰ ਗੋਗੀ ਨੂੰ ਸਲੂਟ ਕਰੂੰਗਾ ਜੀ। ਉਹ ਅੰਦਰ ਉਹਨਾਂ ਦਾ ਵੀ ਜ਼ਮੀਰ ਜਾਗਿਆ, ਉਹਨਾਂ ਨੇ ਕੱਲ੍ਹ ਉਹ ਪੱਥਰ ਤੋੜਿਆ, ਉਹਨਾਂ ਦਾ ਜ਼ਮੀਰ ਇਸ ਗੱਲੋਂ ਜਾਗਿਆ ਕਿ ਲੋਕ ਮੇਰੇ ਮੂੰਹ ਚਿੜਾਉਂਦੇ ਨੇ, ਪਿੱਠ ਪਿੱਛੋਂ ਮੈਨੂੰ ਗੱਲਾਂ ਕਰਦੇ ਨੇ।
ਕੁਝ ਦਿਨ ਪਹਿਲਾਂ ਤੁਸੀਂ ਬੋਲੇ ਸੀ, ਤੁਸੀਂ ਕਿਹਾ ਸਿਕਿਉਰਿਟੀ ਲੈ ਲਈ ਮੇਰੀ, ਅੱਜ ਫੇਰ ਤੁਸੀਂ ਆ ਗਏ, ਨਵਾਂ ਵੀ ਕੋਈ ਪੰਗਾ ਪੈ ਸਕਦਾ ਫਿਰ।
ਇੱਕ ਬੰਦਾ ਇੱਕ ਸਾਲ ਪਹਿਲਾਂ ਮੈਨੂੰ ਖੁਦ ਬੁਲਾ ਰਿਹਾ,
ਤੁਹਾਨੂੰ ਬੁਲਾਇਆ ਕਿਹਨੇ ਜੀ?
ਬੁਲਾ ਰਿਹਾ ਔਰ ਮੇਰੇ ਨਾਲ ਇੱਕ ਹੋਟਲ 'ਚ ਮੀਟਿੰਗ ਕਰ ਰਿਹਾ ਸੀਐਮ।
ਜੀ।
ਉਸ ਤੋਂ ਬਾਅਦ ਆ ਮੈਨੂੰ ਆਪਣੀ ਕੋਠੀ 'ਚ ਬੁਲਾ ਰਿਹਾ ਔਰ ਮੈਨੂੰ ਸੱਦ ਕੇ ਕਹਿ ਰਿਹਾ ਕਿ ਮੰਨਾ ਜੀ, ਤੁਹਾਨੂੰ ਬਹੁਤ ਖਤਰਾ ਹੈ, ਆ ਮੇਰੀਆਂ ਇੰਟੈਲੀਜੈਂਸ ਦੀਆਂ ਰਿਪੋਰਟਸ ਆਈਆਂ ਨੇ, ਕਮ ਸੇ ਕਮ ਤੁਸੀਂ ਸਿਕਿਉਰਿਟੀ ਲੈ ਲਓ। 17 ਨੂੰ ਮੈਂ ਵੀਡੀਓ ਦੇ ਵਿੱਚ ਬੋਲਦਾ ਵਾਂ, 18 ਤਰੀਕ ਨੂੰ ਦਣ ਦਣਾਉਂਦੇ ਪੁਲਿਸ ਵਾਲੇ ਆਉਂਦੇ ਨੇ ਵੀ ਆ ਜਾਓ, ਆ ਜਾਓ, ਆ ਜਾਓ, ਤੁਹਾਡੇ ਸਾਰੇ ਗਨਮੈਨ ਵਾਪਸ। ਮੈਂ ਕਿਹਾ ਲੈ ਜਾਓ ਜੀ। ਮਤਲਬ ਉਹ ਮੰਦਬੁੱਧੀ ਬਣ ਚੁੱਕਾ ਤੇ ਤਰਸ ਆਉਂਦਾ ਉਹਦੇ ਹਾਲਾਤਾਂ ਦੇ ਉੱਤੇ ਮੈਨੂੰ। ਸਾਡੇ ਕੋਲ ਤੇ ਅੱਗੇ ਵੀ ਆਪਸ਼ਨ ਨਹੀਂ ਹੈਗੀ ਅਜੇ ਕੋਈ ਕਿ ਅਸੀਂ ਅਕਾਲੀਆਂ ਨੂੰ ਚੁਣ ਲਾਂਗੇ, ਕਿ ਅਸੀਂ ਕਾਂਗਰਸ ਨੂੰ ਚੁਣ ਲਾਂਗੇ, ਕਿ ਅਸੀਂ ਬੀਜੇਪੀ ਨੂੰ ਚੁਣ ਲਾਂਗੇ। ਪਰ ਮੈਂ ਤੈਨੂੰ ਇੱਕ ਗੱਲ ਕਹਿਣਾ, ਜੇ ਤੇਰੀਆਂ ਇਹੋ ਰਵੱਈਆ ਤੇ ਤੇਰੀਆਂ ਹਰਕਤਾਂ ਇਹੋ ਰਹੀਆਂ ਤੇ ਤੇਰੀ ਪਾਰਟੀ ਨੇ ਵੀ ਤੈਨੂੰ ਸਾਈਡ ਤੇ ਕਰ ਦੇਣਾ, ਤੇਰੀ ਥਾਂ ਤੇ ਕੋਈ ਨਾ ਕੋਈ ਫੇਸ ਆ ਜਾਣਾ। ਕੱਲ੍ਹ ਮੈਂ ਉਹਨਾਂ ਦੀ ਇੰਟਰਵਿਊ ਸੁਣਦਾ ਸੀਗਾ, ਉਹਦੇ 'ਚੋਂ ਕਹਿ ਰਹੇ ਨੇ ਕਿ ਇੰਡਸਟਰੀ ਨਵੀਂ ਆਉਣੀ ਹੈ। ਮੈਂ ਉਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਵੀਂ ਇੰਡਸਟਰੀ ਲਿਆਉਣ ਨਾਲੋਂ, ਨਵੀਆਂ ਨਹਿਰਾਂ ਕੱਢਣ ਨਾਲੋਂ, ਜਿਹੜੀਆਂ ਸਾਡੇ ਕੋਲ ਹੈਗੀਆਂ ਨੇ ਯਾਰ, ਉਹਨਾਂ ਨੂੰ ਹੀ ਸਾਫ਼ ਕਰ ਲਈਏ।
ਕਿਹਾ ਵੀ ਲੀਡਰ ਨਹੀਂ ਪਹੁੰਚੇ ਇੱਥੇ, ਇਹਦਾ ਮਤਲਬ ਲੋਕ ਨਹੀਂ ਜਾਗੇ ਫਿਰ? ਜਿੱਥੇ ਲੋਕ ਇਕੱਠੇ ਹੋਣ, ਵੋਟ ਇਕੱਠੀ ਹੋ ਜਾਏ, ਲੀਡਰ ਤਾਂ ਆਪੇ ਭੱਜੇ ਆਉਂਦੇ ਆ। ਕਸੂਰ ਲੋਕਾਂ ਦਾ ਵੀ ਹੈਗਾ।
ਗੱਲਾਂ ਤੇ ਹੋਈਆਂ ਸੀ ਸਾਡੇ ਨਸ਼ਾ ਬੰਦ ਕਰਨ ਦੀਆਂ, ਗੱਲਾਂ ਤੇ ਹੋਈਆਂ ਸੀ ਮਾਫੀਆ ਬੰਦ ਕਰਨ ਦੀਆਂ, ਗੱਲਾਂ ਤੇ ਹੋਈਆਂ ਸੀ ਰੇਤ ਮਾਫੀਆ ਬੰਦ ਕਰਨ ਦੀਆਂ, ਟਰਾਂਸਪੋਰਟ ਮਾਫੀਆ ਬੰਦ ਕਰਨ ਦੀਆਂ। ਅਜੇ ਤੱਕ ਤੇ ਸਾਡੇ ਕੋਲ ਗੰਦਾ ਪਾਣੀ ਨਹੀਂ ਬੰਦ ਹੋ ਰਿਹਾ ਯਾਰ। ਆਪਾਂ ਇਹਦੇ ਕੋਲ ਡਰੀ ਵੀ ਜਾਣਾ ਤੇ ਅੰਦਰ ਖਾਤੇ ਗੱਲ ਕਿਹੜਾ ਬੰਦਾ ਮੂੰਹ ਦੇ ਉੱਤੇ ਕਹਿੰਦਾ ਮੇਰੀ ਜਿਹੜੀ ਅਫਸਰਸ਼ਾਹੀ ਨਹੀਂ ਸੁਣਦੀ, ਅੰਦਰ ਉਹਦੇ ਤਲਵੇ ਚੱਟਦੇ ਫਿਰਦੇ ਹੋ ਤੇ ਬਾਹਰ ਆ ਕੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ।
ਪਾਣੀਆਂ ਨੂੰ ਲੈ ਕੇ ਮੋਰਚਾ ਲੁਧਿਆਣੇ ਲੱਗਣ ਜਾ ਰਿਹਾ ਹੈ, ਜਿਸ ਦਾ ਕਿ ਮੁੱਦਾ ਤਾਂ ਬੜੇ ਸਮੇਂ ਤੋਂ ਚੱਲ ਰਿਹਾ ਹੈ, ਪਰ ਹੱਲ ਅਜੇ ਤੱਕ ਨਹੀਂ ਹੋਇਆ। ਸੋ ਬਹੁਤ ਸਾਰੇ ਲੋਕ ਇਸ ਥਾਂ ਦੇ ਉੱਤੇ ਇਕੱਠੇ ਹੋਏ ਆ, Mandeep manna ਵੀ ਪਹੁੰਚੇ ਆ। ਕਿਵੇਂ ਦੇਖਦੇ ਹੋ ਜੀ, ਬਹੁਤ ਸਾਰੇ ਲੋਕ ਅਜਿਹੇ ਮੁੱਦਿਆਂ ਦੇ ਉੱਤੇ ਅੱਖਾਂ ਫੇਰ ਜਾਂਦੇ ਆ, ਕਹਿੰਦੇ ਆਪਾਂ ਕੀ ਲੈਣਾ, ਤੁਹਾਨੂੰ ਅੰਮ੍ਰਿਤਸਰ ਤੋਂ ਕਿਉਂ ਆਉਣਾ ਪੈ ਗਿਆ?
ਦੇਖੋ, ਬੜੇ ਦੁੱਖ ਦੀ ਗੱਲ ਹੈ। ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ Punjab ਦਾ ਮੁੱਦਾ ਹੋਣਾ ਚਾਹੀਦਾ, ਚਾਹੇ ਉਹ ਲੱਗੇ ਫਾਜ਼ਿਲਕਾ, ਚਾਹੇ ਉਹ ਲੱਗੇ ਅਬੋਹਰ ਤੇ ਚਾਹੇ ਉਹ ਲੱਗੇ ਮੋਹਾਲੀ, ਕਿਤੇ ਵੀ ਲੱਗੇ, ਲੋਕਾਂ ਨੂੰ ਇਕੱਠੇ ਹੋਣਾ ਪਊਗਾ। Punjab ਬਹੁਤ ਤਰਾਸਦੀ ਦੇ ਵਿੱਚੋਂ, Punjab ਬਹੁਤ ਮਾੜੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ। Punjab 'ਚ ਕੁਝ ਨਹੀਂ ਬਚਿਆ, ਇਹਨੂੰ ਬਚਾਉਣ ਦੀ ਲੋੜ ਹੈ। ਨਹੀਂ ਵੇਖਣਾ ਪਊਗਾ ਦੂਰ ਕਿੰਨਾ ਹੈ, ਨੇੜੇ ਕਿੰਨਾ, ਔਰ ਦੁੱਖ ਕਿਸ ਚੀਜ਼ ਦਾ। ਅੱਜ ਤੁਸੀਂ ਦੇਖੋ, ਐਡਾ ਗੰਭੀਰ ਮੁੱਦਾ ਹੈ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਝਾੜੂ ਵਾਲਾ, ਕੋਈ ਬੀਜੇਪੀ ਵਾਲਾ ਤੁਹਾਨੂੰ ਨਜ਼ਰ ਆ ਰਿਹਾ? ਕਿਉਂਕਿ ਸਾਰੀ ਪੋਲਿਟਿਕਸ ਸੀਮਤ ਕਿੱਥੇ ਹੋ ਕੇ ਰਹਿ ਗਈ? Vote bank and finance. ਲੁਧਿਆਣੇ ਦੇ ਵਿੱਚ ਗੰਦਾ ਪਾਣੀ ਆਉਂਦਾ, ਦਰਿਆ ਗੰਧਲਾ ਕਰ ਦਿੱਤਾ ਅਗਲੇ ਪਾਸੇ, ਔਰ ਕੋਈ ਬੰਦਾ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣ ਨੂੰ ਤਿਆਰ ਨਹੀਂ। ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ, ਮੈਂ ਕਿਸੇ ਇੰਡਸਟਰੀ ਦੇ ਉਲਟ ਨਹੀਂ। ਇੰਡਸਟਰੀ ਆਊਗੀ, ਸਟੇਟ ਦੀ ਗਰੋਥ ਹੋਊਗੀ, ਪਰ ਇੰਡਸਟਰੀ ਨੂੰ ਇਹ ਜਾਣ ਲੈਣਾ ਚਾਹੀਦਾ ਕਿ ਸਾਨੂੰ ਨੋਰਮ ਤੇ ਨਿਯਮ ਜਿਹੜੇ ਨੇ ਉਹ ਅਪਣਾਉਣੇ ਪੈਣਗੇ। ਪਾਣੀ ਗੰਦਾ ਨਹੀਂ ਸੁੱਟਿਆ ਜਾਊਗਾ। ਤੁਸੀਂ ਕਿਤੇ ਵੀ ਜਾਓ ਕਿਸੇ ਸਟੇਟ ਦੇ ਵਿੱਚ ਵੀ, ਇੰਨਾ ਮਾਹੌਲ ਤੇ ਗੰਦਾ ਕਿਤੇ ਹੈ ਹੀ ਨਹੀਂ, ਇੰਨੀ ਖੁੱਲ੍ਹ ਤੇ ਕਿਤੇ ਹੈ ਹੀ ਨਹੀਂ। ਔਰ ਭਗਵੰਤ ਮਾਨ ਨਦੀਆਂ ਨਵੀਆਂ ਕੱਢਣ ਦੀ ਗੱਲ ਕਰਦੇ ਨੇ, ਨਹਿਰਾਂ। ਕੱਲ੍ਹ ਮੈਂ ਉਹਨਾਂ ਦੀ ਇੰਟਰਵਿਊ ਸੁਣਦਾ ਸੀਗਾ, ਉਹਦੇ 'ਚੋਂ ਕਹਿ ਰਹੇ ਨੇ ਕਿ ਇੰਡਸਟਰੀ ਨਵੀਂ ਆਉਣੀ ਹੈ। ਮੈਂ ਉਹਨਾਂ ਨੂੰ ਸੱਦਾ ਦੇ ਕੇ ਆਇਆ, ਕੋਈ ਇੰਡਸਟਰੀ ਉਹਦੇ ਕਹਿਣ ਤੇ ਨਹੀਂ ਆਉਣੀ। Punjab 'ਚ ਕੋਈ ਲਾਅ ਐਂਡ ਆਰਡਰ ਠੀਕ ਹੈ, ਲੋਕਾਂ ਨੂੰ ਫਿਰੌਤੀਆਂ ਦੇ ਫੋਨ ਆਉਂਦੇ ਨੇ, ਕਿੰਨੇ ਇੰਡਸਟਰੀ ਲਿਆਉਣੀ ਹੈ, ਖਬਰਾਂ ਬਣਾ ਲਈਆਂ। ਮੈਂ ਉਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਵੀਂ ਇੰਡਸਟਰੀ ਲਿਆਉਣ ਨਾਲੋਂ, ਨਵੀਆਂ ਨਹਿਰਾਂ ਕੱਢਣ ਨਾਲੋਂ, ਜਿਹੜੀਆਂ ਸਾਡੇ ਕੋਲ ਹੈਗੀਆਂ ਨੇ ਯਾਰ, ਉਹਨਾਂ ਨੂੰ ਹੀ ਸਾਫ਼ ਕਰ ਲਈਏ। ਕਿਉਂ ਅਸਮਾਨੀ ਉੜਦੀਆਂ ਫਿਰਦੇ ਫੜਦੇ ਹੋ ਤੁਸੀਂ? ਜਿਹੜੀ ਜ਼ਮੀਨ ਤੇ ਹਕੀਕਤ ਹੈ ਉਹਨੂੰ ਸਹੀ ਕਰ ਲਈਏ। ਬਾਬਾ ਬੁੱਲ੍ਹੇ ਸ਼ਾਹ ਲਈ ਲਿਖਦੇ ਨੇ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਤੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ, ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ। ਉਹ ਭਗਵੰਤ ਮਾਨਾ ਅਸਮਾਨੀ ਉੜਦੀਆਂ ਫੜਦਾ ਹੈ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਜਿਹੜੀਆਂ ਚੀਜ਼ਾਂ ਸਾਡੇ ਘਰ ਸਾਫ਼ ਕਰਨ ਵਾਲੀਆਂ ਨੇ, ਪਾਣੀ ਰੱਬ ਰੂਪ ਹੈ ਯਾਰ, ਹਨਾ? ਜੇ ਕੋਈ ਹਿੰਦੂ ਆ ਤੇ ਉਹਨੂੰ ਜਲ ਦੇਵਤਾ ਕਹਿੰਦਾ, ਸਾਡੀ ਬਾਣੀ 'ਚ ਲਿਖਿਆ ਵੀ ਪਵਨ ਗੁਰੂ ਪਾਣੀ ਪਿਤਾ, ਹਨਾ? ਮਤਲਬ ਤੁਸੀਂ ਇਹਨਾਂ ਚੀਜ਼ਾਂ ਨੂੰ ਸਾਫ਼ ਨਹੀਂ ਕਰ ਸਕਦੇ, ਕਿਹੋ ਜਿਹੇ ਸਾਨੂੰ ਤੁਸੀਂ।
ਤੁਸੀਂ ਕਿਹਾ ਵੀ ਲੀਡਰ ਨਹੀਂ ਪਹੁੰਚੇ ਇੱਥੇ, ਇਹਦਾ ਮਤਲਬ ਲੋਕ ਨਹੀਂ ਜਾਗੇ ਫਿਰ? ਜਿੱਥੇ ਲੋਕ ਇਕੱਠੇ ਹੋਣ, ਵੋਟ ਇਕੱਠੀ ਹੋ ਜਾਏ, ਲੀਡਰ ਤਾਂ ਆਪੇ ਭੱਜੇ ਆਉਂਦੇ ਆ। ਕਸੂਰ ਲੋਕਾਂ ਦਾ ਵੀ ਹੈਗਾ।
ਤਰਾਸਦੀ ਇਹ ਹੈ ਕਿ ਲੀਡਰਾਂ ਨਾਲੋਂ ਵੱਧ ਕਸੂਰ ਲੋਕਾਂ ਦਾ। ਜੇ ਤੁਹਾਨੂੰ ਯਾਦ ਹੋਏ ਤਾਂ ਮੈਂ ਇੱਕ ਮੁਹਿੰਮ ਚਲਾਈ ਆ, ਸਿਰਫ ਗਰਮੀ ਕਰਕੇ ਬੰਦ ਕੀਤੀ ਗਈ ਹੈ, ਕਿ ਲੋਕੋ ਆਟੇ ਦਾਲ ਤੋਂ ਬਾਹਰ ਆ ਜਾਓ, ਲੋਕੋ ਬਿਜਲੀ ਫ੍ਰੀ ਤੋਂ ਬਾਹਰ ਆ ਜਾਓ। ਜੇ ਤੁਹਾਨੂੰ 20 ਕਿਲੋ ਆਟਾ ਮਿਲਦਾ ਹੈ ਨਾ, ਤੇ ਉਹਦੇ ਬਦਲੇ ਟੀ-ਸ਼ਰਟ ਮਹਿੰਗੀ ਹੈ, ਉਹਦੇ ਬਦਲੇ ਹਰ ਸਾਡੀ ਸਮੱਗਰੀ ਮਹਿੰਗੀ ਹੈ, ਸਾਡੇ ਬੂਟ ਮਹਿੰਗੇ ਨੇ, ਸਾਡੇ ਬੱਚਿਆਂ ਦੀਆਂ ਕਿਤਾਬਾਂ ਮਹਿੰਗੀਆਂ ਨੇ, ਪੜ੍ਹਾਈ ਮਹਿੰਗੀ ਹੈ। ਸਾਨੂੰ ਹੀ ਮੁੰਨ ਕੇ ਸਾਡੇ 'ਚ ਹੀ ਸਵੈਟਰ ਸਾਨੂੰ ਵੰਡੇ ਜਾਂਦੇ ਨੇ, ਜਿੱਦਾਂ ਕਹਿੰਦੇ ਆ ਨਾ। ਔਰ ਲੋਕ ਇਸ ਚੀਜ਼ ਤੋਂ ਜਾਗਰੂਕ ਹੋ ਹੀ ਨਹੀਂ ਰਹੇ। ਲੋਕਾਂ ਨੂੰ ਉਲਝਾ ਲਿਆ ਗਿਆ। ਲੋਕਾਂ ਦੀ ਸੋਚ ਕਿੱਥੇ ਸੀਮਤ ਕਰ ਦਿੱਤੀ? ਆਟਾ, ਦਾਲ, ਸਾਡੀ ਬੱਤੀ ਫ੍ਰੀ ਆ ਰਹੀ ਹੈ, ਇਸ ਤੋਂ ਉੱਪਰ ਲੋਕ ਸੋਚਣਾ ਹੀ ਨਹੀਂ ਚਾਹੁੰਦੇ। ਔਰ ਉਸ ਮੁਹਿੰਮ ਦੇ ਵਿੱਚ ਮੈਂ ਲੋਕਾਂ ਨੂੰ ਪਤਾ ਕੀ ਕਹਿਣਾ ਜਾ ਕੇ, ਮੇਰੇ ਸਾਹਮਣੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਤੇ ਮਾਤਾਵਾਂ ਬੈਠੀਆਂ ਹੁੰਦੀਆਂ ਨੇ, ਜੇ ਉਹ ਆਪ ਬੈਠੀਆਂ ਨੇ ਤਾਂ ਉਹਨਾਂ ਦੀ ਗੋਦ ਦੇ ਵਿੱਚ ਬੱਚੀਆਂ ਹੁੰਦੀਆਂ ਨੇ 5-5, 10-10 ਸਾਲ ਦੀਆਂ। ਫਿਰ ਮੈਂ ਸਵਾਲ ਕਰਦਾ ਭੈਣਾਂ ਨੂੰ ਕਿ ਭੈਣ ਜੀ, ਆਟਾ ਲੈਣ ਜਾਂਦੇ ਹੋ ਸਰਕਾਰੀ? ਕਹਿੰਦੀਆਂ ਜਾਂਦੀਆਂ ਜੀ। ਤੇ ਮੈਂ ਕਿਹਾ ਕੀ ਸੋਚਦੇ ਹੋ ਵੀ 10 ਸਾਲਾਂ ਬਾਅਦ ਇਹ ਕੁੜੀ ਵੀ ਆਟਾ ਲੈਣ ਵਾਲੀ ਲਾਈਨ 'ਚ ਲੱਗੀ ਹੋਵੇ? ਲੋਕਾਂ ਨੂੰ ਉਦੋਂ ਤੇ ਸਮਝ ਆਉਂਦੀ ਹੈ ਤੇ ਜਦੋਂ ਮੰਨੇ ਹੋਣੀ ਬੋਲ ਕੇ ਚੱਲ ਜਾਂਦੇ ਨੇ, ਜਿੱਦਾਂ ਤੁਸੀਂ ਤੁਹਾਡੇ ਚੈਨਲ ਦੇ ਉੱਤੇ ਚੱਲਣੀ ਹੈ, ਇੱਕ ਵਾਰੀ ਤੇ ਸੁਣਨਗੇ, ਮਨ 'ਚ ਬੜਾ ਲੂਣਾ ਵੱਜਦਾ, ਉਸ ਤੋਂ ਬਾਅਦ ਅਗਲੀ ਵੀਡੀਓ ਆ ਜਾਂਦੀ ਹੈ ਕਿਸੇ ਦੀ। ਲੋਕੀ ਇੰਨੇ ਮੰਦਬੁੱਧੀ ਹੋ ਚੁੱਕੇ, ਲੋਕਾਂ ਦੀ ਮੈਮਰੀ ਇੰਨੀ ਸ਼ਾਰਟ ਹੋ ਚੁੱਕੀ ਹੈ, ਕੋਈ Punjab ਦੇ ਉੱਤੇ ਤਰਜੀਹ ਦੇਣਾ ਹੀ ਨਹੀਂ ਚਾਹੁੰਦਾ, ਕੋਈ Punjab ਦੇ ਉੱਤੇ ਸੋਚਣਾ ਹੀ ਨਹੀਂ ਚਾਹੁੰਦਾ, ਕੋਈ Punjab ਦੇ ਉੱਤੇ ਗੱਲ ਕਰਨੀ ਨਹੀਂ ਚਾਹੁੰਦਾ। ਗੱਲਾਂ ਤੇ ਹੋਈਆਂ ਸੀ ਸਾਡੇ ਨਸ਼ਾ ਬੰਦ ਕਰਨ ਦੀਆਂ, ਗੱਲਾਂ ਤੇ ਹੋਈਆਂ ਸੀ ਮਾਫੀਆ ਬੰਦ ਕਰਨ ਦੀਆਂ, ਗੱਲਾਂ ਤੇ ਹੋਈਆਂ ਸੀ ਰੇਤ ਮਾਫੀਆ ਬੰਦ ਕਰਨ ਦੀਆਂ, ਟਰਾਂਸਪੋਰਟ ਮਾਫੀਆ ਬੰਦ ਕਰਨ ਦੀਆਂ। ਅਜੇ ਤੱਕ ਤੇ ਸਾਡੇ ਕੋਲ ਗੰਦਾ ਪਾਣੀ ਨਹੀਂ ਬੰਦ ਹੋ ਰਿਹਾ ਯਾਰ, ਕਿਹੜੇ ਨਸ਼ੇ ਬੰਦ ਕਰਨ ਦੀਆਂ ਗੱਲਾਂ ਕਰਦੇ ਆ? ਔਰ ਭਗਵੰਤ ਮਾਨ ਤੇ ਐਮਐਲਏ ਬਾਰੇ ਮੈਂ ਇੱਕ ਗੱਲ ਕਵਾਂ ਕਿ ਲੱਖ ਲਾਹਨਤ ਹੈ ਯਾਰ, ਲੋਕਾਂ ਨੇ ਤੁਹਾਨੂੰ ਜਿਤਾਇਆ, ਤੁਹਾਡੇ ਹਾਲਾਤ ਕੀ ਸੀਗੇ ਔਰ ਤੁਸੀਂ ਕਿੰਨਾ ਹਾਲਾਤਾਂ ਦੇ ਵਿੱਚ ਆ ਗਏ। ਤੁਸੀਂ ਇੰਜੋਏ ਮੋਡ ਦੇ ਵਿੱਚ ਕੰਮ ਕਰਦੇ ਹੋ। ਲੈਕਚਰ ਸਾਨੂੰ ਕਿਹੋ ਜਿਹੇ ਦਿੱਤੇ ਗਏ? ਮੈਂ ਇਹਦੇ ਲਈ ਦੋ ਲਾਈਨਾਂ ਬੜੀਆਂ ਵਧੀਆ ਕਿਸੇ ਸ਼ਾਇਰ ਨੇ ਲਿਖੀਆਂ ਨੇ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ। ਜਿੱਦਾਂ ਭਾਸ਼ਣ ਦਿੰਦਾ ਨਾ ਵੀ Punjab ਦਾ ਦਰਦ ਹੀ ਬੜਾ, ਅੱਖਾਂ 'ਚੋਂ ਪਤਾ ਨਹੀਂ ਗਲੈਸਰੀ ਨਾਲ ਹੀ ਅਥਰੂ ਆ ਜਾਂਦੇ ਨੇ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਆਸ਼ਿਕ ਕੁਰਸੀ ਮਾਲਦੇ ਹੋ, ਮਿਲ ਗਈ ਹੈ ਮਖਮਲ ਦੀ ਰਜਾਈ, ਲੈਕ ਤੇ ਤਰਪਾਲ ਦਿਓ। ਵੀ ਤਰਪਾਲਾਂ ਤੁਸੀਂ ਸਾਬਣ, ਕੱਪੜੇ ਧੋਣ ਵਾਲੇ ਸਾਬਣ ਨਾਲ ਨਹਾਉਣ ਵਾਲੇ ਤੇਰੇ ਐਮਐਲਏ, ਅੱਜ ਤੁਸੀਂ ਉਹਨਾਂ ਦੇ ਹਾਲਾਤ ਤੇ ਵੇਖੋ ਕੀ ਬਣ ਗਏ ਯਾਰ।
ਐਮਐਲਏ ਸਾਹਿਬ ਨੇ ਤਾਂ ਜੀ ਨੀਂਹ ਪੱਥਰ ਤੋੜਤਾ, ਹਾਈਡਰਾ ਲਿਆ ਕੇ ਭੰਨਿਆ, ਕਹਿੰਦੇ ਦੋ ਠੋਲੇ ਹੋਰ ਇਹਦੇ ਉੱਤੇ ਮਾਰ। ਉਹ ਕਹਿੰਦੇ ਮੈਨੂੰ ਚਿੜਾਉਂਦਾ ਇਹ ਜਦੋਂ ਮੈਂ ਇਹਦੇ ਕੋਲੋਂ ਲੰਘਦਾ, ਬਈ ਤੂੰ ਜੇ ਉਹ ਕੰਮ ਕੀਤਾ ਨਹੀਂ ਜਿਹਦੇ ਕਰਕੇ ਪੱਥਰ ਲਾਇਆ ਸੀ। ਹੁਣ ਤੁਸੀਂ ਉਹਨਾਂ ਨੂੰ ਚੰਗਾ ਕਹੋਗੇ ਫਿਰ ਕਿ ਮਾੜਾ ਕਹੋਗੇ?
ਮੈਂ ਤਜਿੰਦਰ ਗੋਗੀ ਨੂੰ ਸਲੂਟ ਕਰੂੰਗਾ ਜੀ। ਇੱਕ ਬੰਦੇ ਦਾ ਜ਼ਮੀਰ ਜਾਗਿਆ। ਜਦੋਂ ਤੁਸੀਂ ਲੰਘਦੇ ਹੋ ਨਾ ਕਿਤੋਂ, ਲੋਕਾਂ ਨੂੰ ਜਿੰਨਾ ਮਰਜ਼ੀ ਤੁਸੀਂ ਬੇਵਕੂਫ ਬਣਾ ਲਓ, ਇੱਕ ਤੁਹਾਡੇ ਅੰਦਰ ਦਾ ਮਨ ਹੁੰਦਾ, ਉਹ 'ਚ ਪਤਾ ਹੁੰਦਾ ਮੈਂ ਪਾਪ ਕੀਤਾ। ਉਹ 'ਚ ਅੰਦਰ ਤੁਹਾਨੂੰ ਪਤਾ ਹੁੰਦਾ ਕਿ ਲੋਕ ਮੇਰੇ ਨਾਲ ਇਸ ਗੱਲੋਂ ਨਾਰਾਜ਼ ਹੈ, ਮੇਰੇ ਮੂੰਹ ਤੇ ਕੁਝ ਨਹੀਂ ਕਹਿ ਰਹੇ, ਮੇਰੇ ਰੁਤਬੇ ਕਰਕੇ, ਮੇਰੇ ਡਰ ਕਰਕੇ। ਉਹ ਅੰਦਰ ਉਹਨਾਂ ਦਾ ਵੀ ਜ਼ਮੀਰ ਜਾਗਿਆ। ਉਹਨਾਂ ਨੇ ਕੱਲ੍ਹ ਉਹ ਪੱਥਰ ਤੋੜਿਆ, ਉਹਨਾਂ ਦਾ ਜ਼ਮੀਰ ਇਸ ਗੱਲੋਂ ਜਾਗਿਆ ਕਿ ਲੋਕ ਮੇਰੇ ਮੂੰਹ ਚਿੜਾਉਂਦੇ ਨੇ, ਪਿੱਠ ਪਿੱਛੋਂ ਮੈਨੂੰ ਗੱਲਾਂ ਕਰਦੇ ਨੇ। ਕੱਲ੍ਹ ਉਹਨਾਂ ਨੇ ਉਹ ਜਿਹੜਾ ਪੱਥਰ ਤੋੜਿਆ, ਮੈਂ ਦਿਲੋਂ ਸਲੂਟ ਕਰਦਾ। ਔਰ ਸਾਰਿਆਂ ਨੂੰ ਆਪਣਾ ਜ਼ਮੀਰ ਜਗਾਉਣ ਦੀ ਲੋੜ ਹੈ। ਕਿੰਨਾ ਕੁ Punjab ਉਜਾੜੋਗੇ ਯਾਰ?
ਪਰ ਉਹ ਕਹਿੰਦੇ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ, ਸਰਕਾਰ ਤਾਂ ਚੰਗੀ ਆ।
ਅਫਸਰਸ਼ਾਹੀ ਦੇ ਸ਼ਿਕੰਜੇ ਦੇ ਵਿੱਚ ਸਰਕਾਰ ਫਸੀ ਹੋਈ ਹੈ, ਜਿਹਦੀ ਨਹੀਂ ਸੁਣਦੀ। ਤੁਸੀਂ ਵੇਖੋ, ਭਗਵੰਤ ਮਾਨ ਦੀ ਸੁਣਦੀ ਨਹੀਂ, ਨਿੱਤ ਦਿਹਾੜੇ ਤੇ ਬਦਲੀਆਂ ਕਰਦਾ, ਉਹਦੀ ਹੁਕਮ ਤੋਂ ਬਗੈਰ ਪੱਤਾ ਨਹੀਂ ਹਿਲਦਾ। ਜੇ ਤੁਹਾਡੀ ਅਫਸਰਸ਼ਾਹੀ ਨਹੀਂ ਸੁਣਦੀ, ਜੇ ਭਗਵੰਤ ਮਾਨ ਵੱਲੋਂ ਇਹ ਹਦਾਇਤਾਂ ਨੇ, ਤੇ ਤੁਸੀਂ ਦਿੱਲੀ ਤੁਹਾਡੇ ਆਕਾ ਬੈਠੇ ਨੇ, ਤੁਹਾਡੇ ਸੰਘ ਦੇ ਤੁਹਾਡੇ ਉਹ ਲੀਡਰ ਨੇ ਜਿਹੜੇ ਤੁਹਾਡਾ ਸੰਸਥਾਨ ਚਲਾਉਂਦੇ ਨੇ, ਤੁਸੀਂ ਉਹਨਾਂ ਕੋਲ ਖੁੱਲ੍ਹ ਕੇ ਬੋਲੋ। ਆਪਾਂ ਇਹਦੇ ਕੋਲ ਡਰੀ ਵੀ ਜਾਣਾ ਤੇ ਅੰਦਰ ਖਾਤੇ ਗੱਲ, ਕਿਹੜਾ ਬੰਦਾ ਮੂੰਹ ਦੇ ਉੱਤੇ ਕਹਿੰਦਾ ਮੇਰੀ ਜਿਹੜੀ ਅਫਸਰਸ਼ਾਹੀ ਨਹੀਂ ਸੁਣਦੀ? ਅੰਦਰ ਉਹਦੇ ਤਲਵੇ ਚੱਟਦੇ ਫਿਰਦੇ ਹੋ ਤੇ ਬਾਹਰ ਆ ਕੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਖੁੱਲ੍ਹ ਕੇ ਬੋਲੋ ਕਿ ਅਫਸਰ ਤੁਹਾਡੀ ਸੁਣਦੇ ਨਹੀਂ। ਅਫਸਰ ਇੱਕ ਜ਼ਿੰਮੇਦਾਰ ਕੁਰਸੀ ਤੇ ਬੈਠਾ ਹੁੰਦਾ, ਉਹਦੇ ਕੋਲ 20 ਕਮੀਆਂ ਹੁੰਦੀਆਂ ਨੇ ਉਹਦੀਆਂ, ਉਹਦੇ ਵਿੱਚ 20 ਔਣਤਾਈਆਂ ਹੁੰਦੀਆਂ ਨੇ, ਉਹਦੇ ਵਿੱਚ ਉਹਨੂੰ ਡਿਊਟੀ ਪਾਬੰਦ ਕਰਨ ਲਈ ਕਈ ਸ਼ਰਤਾਂ ਹੁੰਦੀਆਂ ਨੇ। ਜੇ ਤੁਹਾਡੀ ਨਹੀਂ ਸੁਣਦਾ ਤੇ ਤੁਹਾਡੇ ਕੋਲ 20 ਸਾਧਨ ਨੇ ਯਾਰ, ਉਹਨੂੰ ਕੋਰਟ 'ਚ ਘਸੀਟ ਲਓ, ਉਹਦੇ ਖਿਲਾਫ ਤੁਸੀਂ ਮੋਰਚਾ ਖੋਲੋ, ਉਹਦੀਆਂ ਕਮੀਆਂ ਦੱਸੋ ਵੀ ਇਹਦਾ ਨਿੱਜੀ ਲਾਲਚ ਕੀ ਹੈ, ਸੁਣਦਾ ਕਿਉਂ ਨਹੀਂ। ਸਿਰਫ ਆਪਾਂ ਕੀ ਕਰਦੇ ਆ ਕਿ ਪ੍ਰੈਸ਼ਰ ਬਣਾਉਣ ਲਈ ਕਿ ਸਾਡੇ ਨਿੱਜੀ ਕੰਮ ਹੋ ਜਾਣ, ਉਸ ਤੋਂ ਬਾਅਦ ਉਹ ਅਫਸਰ ਨਾਲ ਵੀ ਠੀਕ ਹੋ ਜਾਣਗੇ। ਖੁੱਲ੍ਹ ਕੇ ਖੋਲੋ ਮੋਰਚਾ ਅਫਸਰਾਂ ਦੇ ਖਿਲਾਫ ਜੇ ਤੁਹਾਡੀ ਨਹੀਂ ਸੁਣ ਰਹੇ। ਤੇ ਸਿਰਫ ਆਪਣੀ ਇੱਛਾ ਪੁਗਾ ਲਈ ਜਾਂਦੀ ਹੈ, ਆਪਣਾ ਮਸਲਾ ਹੱਲ ਕਰ ਲਿਆ ਜਾਂਦਾ, ਉਸ ਤੋਂ ਬਾਅਦ ਆ ਜਿਹੜਾ ਸੰਤਾਪ ਉਹਦਾ ਲੋਕ ਭੁਗਤਦੇ ਨੇ।
ਹੁਣ ਤੁਸੀਂ ਅੰਮ੍ਰਿਤਸਰ ਤੋਂ ਆ ਤਾਂ ਗਏ, ਕੁਝ ਦਿਨ ਪਹਿਲਾਂ ਤੁਸੀਂ ਬੋਲੇ ਸੀ, ਤੁਸੀਂ ਕਿਹਾ ਸਿਕਿਉਰਿਟੀ ਲੈ ਲਈ ਮੇਰੀ, ਅੱਜ ਫੇਰ ਤੁਸੀਂ ਆ ਗਏ, ਨਵਾਂ ਵੀ ਕੋਈ ਪੰਗਾ ਪੈ ਸਕਦਾ ਫਿਰ?
ਮੈਂ ਤੇ ਉਸ ਦਿਨ ਵੀ ਬੋਲਿਆ ਸੀਗਾ ਜੀ, ਮੈਨੂੰ ਉਸ ਬੰਦੇ ਦੇ ਉੱਤੇ ਏਡੀ ਮਤਲਬ ਮੈਨੂੰ ਨਾ ਤਰਸ ਆਉਂਦਾ, ਮੈਨੂੰ ਉਹਦੇ ਉੱਤੇ ਕੋਈ ਮਤਲਬ ਗੁੱਸਾ ਨਹੀਂ ਆਉਂਦਾ। ਇੱਕ ਬੰਦਾ ਇੱਕ ਸਾਲ ਪਹਿਲਾਂ ਮੈਨੂੰ ਖੁਦ ਬੁਲਾ ਰਿਹਾ,
ਤੁਹਾਨੂੰ ਬੁਲਾਇਆ ਕਿਹਨੇ ਜੀ?
ਬੁਲਾ ਰਿਹਾ ਔਰ ਮੇਰੇ ਨਾਲ ਇੱਕ ਹੋਟਲ 'ਚ ਮੀਟਿੰਗ ਕਰ ਰਿਹਾ ਸੀਐਮ।
ਕੌਣ ਜੀ?
ਉਸ ਤੋਂ ਬਾਅਦ ਮੈਨੂੰ ਆਪਣੀ ਕੋਠੀ 'ਚ ਬੁਲਾ ਰਿਹਾ ਔਰ ਮੈਨੂੰ ਸੱਦ ਕੇ ਕਹਿ ਰਿਹਾ ਕਿ ਮੰਨਾ ਜੀ, ਤੁਹਾਨੂੰ ਬਹੁਤ ਖਤਰਾ ਹੈ, ਆ ਮੇਰੀਆਂ ਇੰਟੈਲੀਜੈਂਸ ਦੀਆਂ ਰਿਪੋਰਟਸ ਆਈਆਂ ਨੇ, ਕਮ ਸੇ ਕਮ ਤੁਸੀਂ ਸਿਕਿਉਰਿਟੀ ਲੈ ਲਓ। ਮੈਂ ਕਿਹਾ ਜੀ ਮੈਂ ਤੇ ਕਦੀ ਲੋੜ ਮਹਿਸੂਸ ਨਹੀਂ ਕੀਤੀ। ਉਸ ਤੋਂ ਬਾਅਦ ਇਸ ਬੰਦੇ ਨੇ ਮੈਨੂੰ ਸਿਕਿਉਰਿਟੀ ਦਿੱਤੀ। 17 ਤਰੀਕ ਨੂੰ ਮੈਂ ਬੋਲਦਾ 15 ਅਗਸਤ ਦੇ ਬਾਰੇ ਵੀ ਬਕਸੇ 'ਚ ਬੰਦ ਹੋ ਕੇ ਕਿਹੜਾ ਆਜ਼ਾਦੀ ਦਾ ਭਾਸ਼ਣ ਹੈ ਉਹ, ਮਤਲਬ ਲੋਕਾਂ ਨੂੰ ਕਿਉਂ ਚਿੜਾਉਂਦੇ ਹੋ, ਲੋਕਾਂ ਨੂੰ ਦੱਸੋ Punjab ਦੇ ਹਾਲਾਤ ਠੀਕ ਨਹੀਂ ਹੈਗੇ। ਔਰ ਵੈਰੀ ਨੈਕਸਟ ਡੇ 17 ਨੂੰ ਮੈਂ ਵੀਡੀਓ ਦੇ ਵਿੱਚ ਬੋਲਦਾ ਵਾਂ, 18 ਤਰੀਕ ਨੂੰ ਦਣ ਦਣਾਉਂਦੇ ਪੁਲਿਸ ਵਾਲੇ ਆਉਂਦੇ ਨੇ ਵੀ ਆ ਜਾਓ ਆ ਜਾਓ ਆ ਜਾਓ, ਤੁਹਾਡੇ ਸਾਰੇ ਗਨਮੈਨ ਵਾਪਸ। ਮੈਂ ਕਿਹਾ ਲੈ ਜਾਓ ਜੀ। ਮਤਲਬ ਉਹ ਮੰਦਬੁੱਧੀ ਬਣ ਚੁੱਕਾ ਤੇ ਤਰਸ ਆਉਂਦਾ ਉਹਦੇ ਹਾਲਾਤਾਂ ਦੇ ਉੱਤੇ ਮੈਨੂੰ।
ਤੇ ਹੁਣ ਤੁਸੀਂ ਸੁਝਾਅ ਕੀ ਦਿੰਦੇ ਹੋ? ਗੰਦਾ ਨਾਲਾ ਤਾਂ ਹੁਣ ਵਗ ਰਿਹਾ, Satluj ਚ ਪੈ ਰਿਹਾ, ਤੁਸੀਂ ਕੀ ਕਹਿੰਦੇ ਹੋ, ਕਿਵੇਂ ਬੰਦ ਹੋਊਗਾ?
ਮੈਂ ਭਗਵੰਤ ਮਾਨ ਨੂੰ ਇੱਕ ਸੁਝਾਅ ਦੇਣਾ ਚਾਹੁੰਦਾ, ਮੈਂ ਕੋਈ ਆਪੋਜੀਸ਼ਨ 'ਚ ਨਹੀਂ ਹੈਗਾ ਵੀ ਤੈਨੂੰ ਗਾਲਾਂ ਹੀ ਕੱਢੀ ਜਾਣੀਆਂ ਨੇ, ਤੈਨੂੰ ਕੁਰਸੀ ਤੋਂ ਲਾਹੁਣਾ। ਮੈਂ ਤੈਨੂੰ ਇੱਕ ਸੁਝਾਅ ਦਿੰਦਾ ਕਿ ਨੁਕਸ ਜਿਹੜੇ ਨੇ ਨਾ ਉਹ ਸੁਧਾਰਨੇ ਸਿੱਖ, ਨਾ ਕਿ ਨੁਕਸ ਬੋਲਣ ਵਾਲਿਆਂ ਦੀ ਆਵਾਜ਼ ਬੰਦ ਕਰਨੀ, ਨੁਕਸ ਬੋਲਣ ਵਾਲਿਆਂ ਨੂੰ ਡਰਾਉਣਾ, ਜਿਹੜੇ ਤੇਰੇ ਵਿੱਚ ਊਣਤਾਈਆਂ ਕੱਢਦੇ ਨੇ। ਇਹ ਕੀ ਸਿਆਸੀ ਮੰਚ ਹੈ ਕੋਈ? ਇਹ Punjab ਦੇ ਹਿਤੈਸ਼ੀ ਨੇ ਔਰ ਜੈਨੂਅਨ ਜਿਹੀ ਮੰਗ ਹੈ। ਤੁਸੀਂ ਉਹਦੇ ਉੱਤੇ ਸਰਚ ਕਰਾ ਲਓ, ਤੁਸੀਂ ਉਹਦੇ ਉੱਤੇ ਸਾਰਾ ਮੀਡੀਆ ਲੈ ਜਾਓ ਕਿ ਵਾਕਿਆ ਹੀ ਪਾਣੀ ਗੰਦਾ ਆ ਰਿਹਾ। ਇਹੋ ਜਿਹੇ ਮਸਲੇ ਹੱਲ ਕਰਕੇ ਲੋਕਾਂ ਦਾ ਦਿਲ ਜਿੱਤ। ਸਾਡੇ ਕੋਲ ਤੇ ਅੱਗੇ ਵੀ ਆਪਸ਼ਨ ਨਹੀਂ ਹੈਗੀ ਅਜੇ ਕੋਈ ਕਿ ਅਸੀਂ ਅਕਾਲੀਆਂ ਨੂੰ ਚੁਣ ਲਾਂਗੇ, ਕਿ ਅਸੀਂ ਕਾਂਗਰਸ ਨੂੰ ਚੁਣ ਲਾਂਗੇ, ਕਿ ਅਸੀਂ ਬੀਜੇਪੀ ਨੂੰ ਚੁਣ ਲਾਂਗੇ। ਪਰ ਮੈਂ ਤੈਨੂੰ ਇੱਕ ਗੱਲ ਕਹਿਣਾ, ਜੇ ਤੇਰੀਆਂ ਇਹੋ ਰਵੱਈਆ ਤੇ ਤੇਰੀਆਂ ਹਰਕਤਾਂ ਇਹੋ ਰਹੀਆਂ ਤੇ ਤੇਰੀ ਪਾਰਟੀ ਨੇ ਵੀ ਤੈਨੂੰ ਸਾਈਡ ਤੇ ਕਰ ਦੇਣਾ, ਤੇਰੀ ਥਾਂ ਤੇ ਕੋਈ ਨਾ ਕੋਈ ਫੇਸ ਆ ਜਾਣਾ।
ਸੋ ਬਿਲਕੁਲ ਇਹ Mandeep manna ਹੋਰੀ ਵੀ ਇਸ ਥਾਂ ਦੇ ਉੱਤੇ ਪਹੁੰਚੇ ਆ ਤੇ ਹਾਅ ਦਾ ਨਾਰਾ ਮਾਰਿਆ ਉਸ ਬੁੱਢੇ ਦਰਿਆ ਦੇ ਹੱਕ ਦੇ ਵਿੱਚ, Punjab ਦੇ ਲੋਕਾਂ ਦੇ ਹੱਕ ਦੇ ਵਿੱਚ, ਕਿ ਉਸ ਬੁੱਢੇ ਦਰਿਆ ਨੂੰ ਜੋ ਕਿ ਹੁਣ ਕਾਲਾ ਦਰਿਆ ਬਣ ਚੁੱਕਿਆ, ਜੋ ਕਿ Satluj ਨੂੰ ਵੀ ਪਲੀਤ ਕਰਦਾ ਜਾ ਰਿਹਾ ਹੈ, ਉਸ ਨੂੰ ਰੋਕ ਕੇ Punjab ਦੇ ਲੋਕਾਂ ਦੀਆਂ ਜਾਨਾਂ ਦੇ ਉੱਤੇ ਜੋ ਖਤਰਾ ਮੰਡਰਾ ਰਿਹਾ, ਉਸ ਤੋਂ ਲੋਕਾਂ ਦੀਆਂ ਜਾਨਾਂ ਨੂੰ ਬਚਾਉਣਾ ਚਾਹੀਦਾ ਹੈ। ਗੁਰਪ੍ਰੀਤ ਸਿੰਘ ਦੇ ਨਾਲ Satnam singh, Punjabi Lok Channel.